ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਈ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਹਾਂਜੀ, ਮਾਰਨਿੰਗ ਦਾ ਟਾਈਮ ਸੀ ਅਤੇ ਅੱਜ ਬੱਦਲਵਾਈ ਕਾਫੀ ਹੋਈ ਹੋਈ ਸੀ, ਕਿਉਂਕਿ ਐਂ ਲੱਗਦਾ ਸੀ ਜਿਵੇਂ ਕਈ ਥਾਵਾਂ 'ਤੇ ਤਾਂ ਵੈਸੇ ਮੀਂਹ ਪੈ ਵੀ ਗਿਆ, ਜਾਣੀ ਆਪਣੇ ਤਾਂ ਮੀਂਹ ਹੈ ਨਹੀਂ ਇੰਨਾ ਜ਼ਿਆਦਾ, ਸਿਰਫ ਬੱਦਲ ਹੋਏ ਹੋਏ ਨੇ, ਕਿਉਂਕਿ ਮੀਂਹ ਆਇਆ ਤਾਂ ਹੈ ਬਹੁਤ, ਪਰ ਥੋੜ੍ਹਾ ਆਇਆ, ਮਤਲਬ ਜਿਵੇਂ ਹਲਕੀਆਂ ਜਿਹੀਆਂ ਬਸ ਕਣੀਆਂ ਜਿਹੀਆਂ ਪੈ ਕੇ ਹੀ ਸਾਰਤਾ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਬੱਦਲ ਹੋਏ ਹੋਏ ਨੇ, ਪਰ ਬਸ ਐਵੇਂ ਹੀ ਜਾਣੀ ਮੌਸਮ ਦਾ ਲੰਘ ਗਿਆ। ਹੈਗਾ ਸੀ ਮੈਨੂੰ ਲੱਗਦਾ 6:30, 7 ਦੇ, ਸ਼ਾਇਦ 7, 7:30 ਕੁਛ, ਜਾਣੀ ਮਤਲਬ ਪੱਕਾ ਜਿਹਾ ਯਾਦ ਨਹੀਂ ਹੈਗਾ। ਬਸ ਇੰਨਾ ਜ਼ਿਆਦਾ ਵੀ ਫਤਿਹ ਨੇ ਜਾਣਾ ਸੀ ਉਦੋਂ ਹਜੇ ਸਕੂਲ, ਉਸ ਤੋਂ ਪਹਿਲਾਂ ਦੀ ਆ, ਕਿਉਂਕਿ ਇਹ ਲੱਗਦਾ ਸੀ ਵੀ ਅੱਜ ਮੌਸਮ ਬਹੁਤ ਖਰਾਬ ਆ, ਪਰ ਨਹੀਂ ਜੀ, ਮੌਸਮ ਦਾ ਤਾਂ ਇੱਦਾਂ ਹੀ ਸੀ, ਮਤਲਬ ਨਾ ਮੀਂਹ ਪਿਆ ਅਤੇ ਨਾ ਹੀ ਬੱਦਲ ਗਏ। ਫਿਰ ਫਤਿਹ ਦੇ ਗਏ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ ਥੋੜ੍ਹਾ ਕਾਇਮ ਜਿਹਾ ਹੋ ਕੇ ਫਿਰ ਮੈਂ ਲੱਗੀ ਸੀ ਵਿਹੜਾ ਸੁੰਬਰਨ, ਕਿਉਂਕਿ ਮੈਨੂੰ ਨਾ ਇਹ ਮਤਲਬ ਜਿਵੇਂ ਅਮਰੂਦ ਸੀ, ਇਹਦੇ ਨਾ ਪੱਤੇ ਕਾਫੀ ਝੜੇ ਪਏ ਸੀ, ਬਸ ਰੋਜ਼ ਐਂ ਹੋ ਜਾਂਦਾ ਸੀ। ਇੱਕ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਜਾਣ ਆਉਣ ਦਾ ਕਾਫੀ ਕੰਮ ਵਧਿਆ ਪਿਆ। ਹਾਂਜੀ, ਇੱਕ ਤਾਂ ਇਹ ਆ ਵੀ ਮਤਲਬ ਜਿਵੇਂ ਅਮਰੂਦ ਦੇ ਪੱਤੇ ਝੜਦੇ ਸੀ ਕੁਛ ਨਾ, ਮਤਲਬ ਜਿਵੇਂ ਹੁਣ ਹਵਾ ਬਹੁਤ ਜ਼ਿਆਦਾ ਤੇਜ਼ ਚੱਲੀ ਜਾਂਦੀਆਂ ਨੇ, ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਨਾ ਵੀ ਆਪਣੇ ਗੇਟ ਦੇ ਕੋਲ ਬਹੁਤ ਵੱਡਾ ਬਰੋਟਾ ਏ, ਉਹਦੇ ਵੀ ਮਤਲਬ ਹਵਾ ਨਾਲ ਹੁਣ ਪੱਤੇ ਤਾਂ ਝੜਨੇ ਹੀ ਨੇ, ਕਿਉਂਕਿ ਹੁਣ ਹਰ ਇੱਕ ਦਰੱਖਤਾਂ ਦੇ ਨਵੇਂ ਪੱਤੇ ਫੁੱਟਦੇ ਨੇ ਉਹਨਾਂ ਕਰਕੇ। ਅਤੇ ਕੁਛ ਇਹ ਆ ਵੀ ਉਹ ਇੱਟਾਂ ਕਰਕੇ ਸਾਫ਼ ਘੱਟ ਹੁੰਦੇ ਨੇ। ਇਹ ਇੱਥੇ ਫਿਰ ਫਤਿਹ ਸਕੂਲ ਤੋਂ ਆ ਗਿਆ ਸੀ, ਦੁਪਹਿਰ ਦਾ ਟਾਈਮ ਸੀ। ਆਉਂਦੀ ਸਾਰ ਫਰਮਾਇਸ਼ ਹੋਈ, ਮੰਮਾ ਕੁਛ ਬਣਾਉਣ ਨੂੰ। ਮੈਂ ਕਿਹਾ ਵੀ ਕੀ ਬਣਾਵਾਂ, ਅਤੇ ਮੈਂ ਕਿਹਾ ਵੀ ਚਲ ਪੋਪਕੋਰਨ ਬਣਾਉਂਦੀ ਹਾਂ। ਕਹਿੰਦਾ ਵੀ ਬਣਾ ਕੇ ਦੇ ਦਿਓ। ਇੱਥੇ ਉਹ ਲੱਗਿਆ ਸੀ ਪੋਪਕੋਰਨ ਖਾਣ। ਫਿਰ ਉਸ ਤੋਂ ਬਾਅਦ ਉਹਨੇ ਚਲੋ ਖਾ ਪੀ ਕੇ, ਫਿਰ ਉਹਨੇ ਚਾਹ ਦੁੱਧ ਪੀ ਕੇ ਫਿਰ ਚੱਲਿਆ ਸੀ ਇੱਥੇ ਟਿਊਸ਼ਨ। ਮੈਂ ਕਰਨੇ ਸੀ ਆਪਦੇ ਸ਼ਾਮ ਦੇ ਕੰਮ ਸ਼ੁਰੂ, ਕਿਉਂਕਿ ਮੈਂ ਬਣਾਉਣੀ ਸੀ ਅਸਲ ਦੇ ਵਿੱਚ ਸਬਜ਼ੀ। ਉਹਦਾ ਥੋੜ੍ਹੀ ਜਿਹੀ ਅੱਜ ਲੇਟ ਸੀ, ਵੈਸੇ ਤਾਂ ਨਹੀਂ ਆਏ ਹੋ ਜਾਂਦਾ ਨਾ ਵੀ ਥੋੜ੍ਹਾ ਜਲਦੀ ਬਣਾ ਲੈਂਦੀ ਹੁੰਦੀ ਹਾਂ। ਅਸਲ ਦੇ ਵਿੱਚ ਫਤਿਹ ਨੇ ਜਿਹੜੀ ਸਬਜ਼ੀ ਕਿਹਾ ਹੋਇਆ ਸੀ, ਉਹਦੇ ਕਰਕੇ ਟਮਾਟਰ ਹੈ ਨਹੀਂ ਸੀ, ਖਤਮ ਹੋਏ ਹੋਏ ਸੀ। ਤੁਹਾਨੂੰ ਪਤਾ ਕਈ ਵਾਰੀ ਨਾ ਚਲੋ ਘਰ 'ਚ ਚੀਜ਼ ਹੁੰਦੀ ਹੈ, ਕਈ ਵਾਰੀ ਨਹੀਂ। ਫਿਰ ਮੈਂ ਇਹਦੇ ਪਾਪਾ ਤੋਂ ਮੰਗਵਾਏ ਹੋਏ ਸੀ, ਮੈਂ ਕਿਹਾ ਵੀ ਚਲੋ ਉਹਨਾਂ ਦੇ ਆਇਆਂ 'ਤੇ ਹੀ ਫਿਰ ਬਣਾਉਣੀ ਆ ਸਬਜ਼ੀ, ਕਿਉਂਕਿ ਇਹਦੀ ਦਿਨ 'ਚ ਫਿਰ ਮੈਨੂੰ ਜਿਵੇਂ ਮੈਂ ਫਰੀ ਸੀ, ਮੈਨੂੰ ਇਹ ਸੀ ਵੀ ਮੈਂ ਕੰਮ ਕਾਰ ਕਰਕੇ ਆਪਦਾ ਸਾਫ਼ ਸਫਾਈ ਦਾ ਕਿਚਨ ਦਾ ਕਰਕੇ ਫਿਰ ਮੈਂ ਪੈ ਗਈ ਸੀ, ਰੈਸਟ ਕਰਨ ਲੱਗ ਗਈ ਸੀ, ਕੋਈ ਕੰਮ ਹੈ ਨਹੀਂ ਸੀ। ਕੁਛ ਨਾ ਥੋੜ੍ਹੀ ਜਿਹੀ ਮੇਰੀ ਪਿੱਠ 'ਚ ਦਰਦ ਜਿਹਾ ਹੋਈ ਜਾਂਦਾ, ਪਤਾ ਨਹੀਂ ਤਾਂ ਮਤਲਬ ਕੋਈ ਡਿਸਕ ਦੀ ਪ੍ਰੋਬਲਮ ਆ ਜਾਂ ਫਿਰ ਕੋਈ ਉੱਦਾਂ ਜਿਵੇਂ ਪਹਿਲਾਂ ਨਾੜ ਨੂੜ ਚੜ੍ਹੀ ਹੋਈ ਸੀ, ਪਤਾ ਨਹੀਂ ਉਹ ਚੀਜ਼ ਆ।
ਤਾਂ ਕਰਕੇ ਕੁਛ ਸਮਝ ਜਿਹਾ ਨਹੀਂ ਆਉਂਦਾ ਹੈਗਾ। ਵਿੱਚ ਹੀ ਨਾਲ ਦੀ ਨਾਲ ਫੀਵਰ ਐਂਡ ਕੋਲਡ ਹੋਇਆ ਹੋਇਆ। ਸ਼ਾਇਦ ਤੁਹਾਨੂੰ ਅੱਜ ਆਵਾਜ਼ 'ਚ ਵੀ ਲੱਗਦਾ ਹੋਊਗਾ ਨਾ, ਥੋੜ੍ਹਾ ਡਿਫਰੈਂਸ ਜਿਹੀ ਲੱਗਦੀ ਹੋਊਗੀ ਆਵਾਜ਼, ਥੋੜ੍ਹਾ ਐਡਜਸਟ ਕਰਨਾ ਪਲੀਜ਼। ਉਸ ਤੋਂ ਬਾਅਦ ਮੈਂ ਮਸਾਲਾ ਤਿਆਰ ਕਰਕੇ ਲੱਗ ਗਈ ਸੀ ਸਬਜ਼ੀ ਬਣਾਉਣ। ਅੱਜ ਬਣਾਉਣੀ ਸੀ ਮੈਂ ਕੜਾਹੀ ਮਸ਼ਰੂਮ। ਪਹਿਲਾਂ ਤਾਂ ਕਹਿੰਦਾ ਮੰਮਾ ਕੜਾਹੀ ਮਸ਼ਰੂਮ ਵੀ ਮੈਨੂੰ ਇਕੱਲੀ ਮਸ਼ਰੂਮ ਦੀ ਸਬਜ਼ੀ ਚਾਹੀਦੀ ਆ, ਵੀ ਮਟਰ ਨਹੀਂ ਵਿੱਚ ਪਾਉਣੇ। ਮੈਂ ਕਿਹਾ ਚਲ ਠੀਕ ਆ, ਵੀ ਕੋਈ ਨਾ ਉੱਦਾਂ ਹੀ ਬਣਾ ਦੂੰਗੀ। ਅਤੇ ਫਿਰ ਕਹਿੰਦਾ ਚਲੋ ਕੋਈ ਨਾ ਮੰਮਾ, ਥੋੜ੍ਹੇ ਜਿਹੇ ਮਟਰ ਪਾ ਦਿਓ ਵਿੱਚ, ਜ਼ਿਆਦਾ ਨਾ ਪਾਇਓ। ਮੈਂ ਕਿਹਾ ਚਲ ਠੀਕ ਆ। ਇਹਦੇ ਲਈ ਨਾ ਮਤਲਬ ਆਪਣਾ ਜਿਹੜਾ ਮਸਾਲਾ ਏ ਉਹ ਗ੍ਰੈਂਡ ਨਹੀਂ ਕੀਤਾ ਹੋਣਾ ਚਾਹੀਦਾ। ਜੇ ਆਪਾਂ ਮਸ਼ਰੂਮ ਇਕੱਲੇ ਬਣਾਉਣੇ ਆ ਨਾ, ਜ਼ਿਆਦਾ ਬਰੀਕ ਜਿਵੇਂ ਚੌਪ ਕੀਤੇ ਹੋਏ ਹੁੰਦੇ ਨੇ, ਉਹ ਚੀਜ਼ ਚਾਹੀਦੀ ਆ ਮਸਾਲਾ, ਕਿਉਂਕਿ ਜੇ ਆਪਾਂ ਗ੍ਰੈਂਡ ਕਰਦੇ ਹਾਂ ਮਸਾਲਾ, ਫਿਰ ਉਹ ਪਿਊਰੀ ਜਿਹੀ ਬਣ ਜਾਂਦੀ ਆ, ਉਹ ਸਹੀ ਨਹੀਂ ਰਹਿੰਦੀ ਹੈਗੀ। ਇਹਦੇ ਵਿੱਚ ਤੁਸੀਂ ਬਣਾ ਕੇ ਦੇਖਿਓ, ਬਸ ਸਿੰਪਲ ਜਿਹੇ ਤਰੀਕੇ ਨਾਲ ਬਰੀਕ ਚੌਪ ਕਰਕੇ ਲਸਣ, ਪਿਆਜ਼, ਅਦਰਕ ਜੋ ਵੀ ਤੁਸੀਂ ਪਾਉਣਾ ਏ ਉਹ ਕਰਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਉਹਦੇ ਵਿੱਚ ਲੂਣ, ਮਿਰਚ, ਜੋ ਵੀ ਮਸਾਲੇ ਤੁਸੀਂ ਯੂਜ਼ ਕਰਦੇ ਹੋ ਡੇਲੀ 'ਚ, ਉਹ ਕਰਕੇ ਉਹਦੇ ਵਿੱਚ ਬਾਅਦ ਵਿੱਚ ਮਸ਼ਰੂਮ ਨਾ ਮੈਂ ਥੋੜ੍ਹੇ ਜਿਹੇ ਮਤਲਬ ਫਰਾਈ ਕਰਕੇ ਰੱਖ ਲਏ ਸੀਗੇ। ਉਹਦੇ ਵਿੱਚ ਜਦੋਂ ਮਸਾਲਾ ਉਹ ਹੋ ਗਿਆ, ਉਹਦੇ ਵਿੱਚ ਥੋੜ੍ਹਾ ਪਾਇਆ ਪਾਣੀ, ਗਲਾਸ ਕੁ ਪਾਣੀ ਪਾਇਆ ਸੀ। ਬਸ ਮੇਰੀਆਂ ਦੋ ਮੁੱਠੀਆਂ ਹੀ ਇਹ ਸੀਗੀਆਂ ਮਟਰਾਂ ਦੀਆਂ, ਨਾਲ ਪਾਤੇ ਸੀ ਮੈਂ ਫਿਰ ਮਸ਼ਰੂਮ। 10 ਕੁ ਮਿੰਟ ਤਕਰੀਬਨ ਲੱਗਦੇ ਨੇ, ਸਬਜ਼ੀ ਰੈਡੀ ਆ। ਕਿਉਂਕਿ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਕਈ ਵਾਰੀ ਕੋਈ ਗੈਸਟ ਵੀ ਆ ਜਾਂਦਾ ਨਾ, ਮਤਲਬ ਬਹੁਤ ਫਾਸਟਲੀ ਬਣਦੀ ਆ ਸਬਜ਼ੀ। ਕਈ ਵਾਰ ਨਾ ਜਿਵੇਂ ਮਤਲਬ ਆਪਣੇ ਕੋਈ ਗੈਸਟ ਵੀ ਆ ਜਾਂਦਾ, ਵੀ ਇਹ ਹੋ ਜਾਂਦਾ ਏ ਵੀ ਕੋਈ ਸਬਜ਼ੀ ਹੈ ਨਹੀਂ, ਨਾਲੇ ਸਬਜ਼ੀ ਮਤਲਬ ਟੇਸਟੀ ਵੀ ਲੱਗਦੀ ਆ ਅਤੇ ਜਲਦੀ ਵੀ ਬਹੁਤ ਬਣਦੀ ਆ। ਗੱਲ ਇਹ ਆ ਜੀ ਵੀ ਸੁਣਨ ਸੁਣਾਉਣ ਨਾਲ ਤਾਂ ਕੁਛ ਹੁੰਦਾ ਨਹੀਂ ਹੈਗਾ, ਜਦੋਂ ਆਪਾਂ ਆਪ ਖੁਦ ਆਪਦੇ ਹੱਥੀਂ ਬਣਾ ਕੇ ਦੇਖਦੇ ਹਾਂ ਨਾ ਉਹ ਚੀਜ਼, ਫਿਰ ਉਹ ਚੀਜ਼ ਦਾ ਯਕੀਨ ਹੁੰਦਾ ਹੁੰਦਾ ਵੀ ਹਾਂ ਇਹ ਗੱਲ ਸਹੀ ਆ। ਨਹੀਂ ਐਂ ਲੱਗਦਾ ਹੁੰਦਾ ਵੀ ਹਾਂ ਇੰਨੀ ਜਲਦੀ ਨਾ ਥੋੜ੍ਹਾ ਕੁਛ ਹੋ ਸਕਦਾ ਏ, ਹੈ ਨਾ, ਇਹ ਚੀਜ਼ ਦਾ ਹੋ ਜਾਂਦਾ। ਕਿਉਂਕਿ ਹੁਣ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਮਤਲਬ ਹੈਗਾ ਸੀ ਫਰੀ, ਫਤਿਹ ਟਿਊਸ਼ਨ ਗਏ ਹੋਏ ਕਰਕੇ। ਫਿਰ ਸਾਨੂੰ ਜਾਣੀ ਸਾਰਿਆਂ ਨੂੰ ਇਹ ਹੁੰਦਾ ਵੀ ਜਦੋਂ ਬੈਠ ਕੇ ਸਾਰਿਆਂ ਨੇ ਇਕੱਠੇ ਰੋਟੀ ਖਾਣੀ ਹੋਊਗੀ ਵੀ ਉਦੋਂ ਹੀ ਬਣਾ ਲਾਂਗੇ, ਨਾਲੇ ਗਰਮ ਗਰਮ ਖਾ ਲਾਂਗੇ। ਮੈਂ ਕਿਹਾ ਵੀ ਚਲੋ ਜਦ ਨੂੰ ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ ਬਾਗਬਾਨੀ। ਇਹ ਲਾਈ ਹੋਈ ਆ, ਮਤਲਬ ਲਾਈ ਨੂੰ ਤਾਂ ਕਾਫੀ ਦਿਨ ਹੋ ਗਏ, ਕਿਉਂਕਿ ਮੇਰਾ ਆਪਦਾ ਹੀ ਪੈਰ ਚੱਕਰ ਜਿਹਾ ਥੋੜ੍ਹਾ ਜਿਹਾ ਚੜ੍ਹਿਆ ਰਿਹਾ ਅਤੇ ਤੁਹਾਨੂੰ ਦਿਖਾ ਨਹੀਂ ਹੋਇਆ ਹੈਗਾ। ਇਹ ਲਾਈ ਹੋਈ ਸੀ ਉਹਨੇ ਪਿਆਜ਼ਾਂ ਦੀ ਪਨੀਰੀ, ਪਿਆਜ਼ਾਂ ਦੀ ਪਨੀਰੀ ਲਾਈ ਸੀ, ਨਾਲ ਹੀ ਲਾਈ ਹੋਈ ਸੀ ਜਿਵੇਂ ਹਰੀਆਂ ਮਿਰਚਾਂ, ਸ਼ਿਮਲਾ ਮਿਰਚ, ਉਹ ਪਨੀਰੀ ਲਾਈ ਹੋਈ ਸੀ। ਜਿਵੇਂ ਹੁਣ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਮੌਸਮ ਬਦਲਣ ਦੇ ਨਾਲ ਵੀ ਇਹ ਆ ਹੁਣ ਵੀ ਆਹ ਸ਼ੁਰੂ ਹੋ ਜਾਣੀਆਂ ਨੇ ਹੁਣ ਗਰਮੀ ਦੇ ਮਤਲਬ ਸੀਜ਼ਨ ਵਾਲੀਆਂ ਸਬਜ਼ੀਆਂ ਹੈ ਨਾ, ਤਾਂ ਕਰਕੇ ਇਹ ਸੀ ਕੁਛ ਹੋ ਇਹ ਜਿਹੜੇ ਦੂਜੇ ਬੀਜ ਨੇ ਮਤਲਬ ਲਾਉਣ ਵਾਲੇ, ਜਿਵੇਂ ਘੀਆ ਜਾਂ ਚੱਪਣ, ਹੋਰ ਜਿਹੜੇ ਜਿਹੜੇ ਵੀ ਮਤਲਬ ਜੋ ਵੀ ਬੀਜ ਹੁੰਦੇ ਨੇ ਹੈ ਨਾ, ਉਹ ਹਜੇ ਰਹਿੰਦੇ ਸੀ। ਇਹਦੇ ਵਿੱਚ ਵੀ ਲਾਤੇ ਸੀ ਥਰਮੋਕੋਲ। ਅਸੀਂ ਹਜੇ ਹੱਸਦੇ ਸੀ, ਅਸੀਂ ਕਿਹਾ ਵੀ ਦੇਖਣ ਵਾਲੇ ਵੀ ਕਹਿੰਦੇ ਹੋਣਗੇ ਵੀ ਐਡੇ ਬੜੇ ਵਿਹੜੇ 'ਚ ਵੀ ਜਗ੍ਹਾ ਘੱਟ ਗਈ ਸੀ ਹੈ ਨਾ। ਇਹ ਨਾ ਐਕਚੁਅਲੀ ਆਪਣੇ ਜਿਹੜੀ ਕਿਚਨ ਦੀ ਸ਼ੈਂਕ ਆ ਨਾ, ਉਹ ਇਹਨਾਂ ਦੇ ਵਿੱਚ ਸੀ। ਇਹ ਦੋ ਨੇ ਇੱਦਾਂ ਦੇ ਬਾਕਸ, ਉਹਨਾਂ ਦੇ ਵਿੱਚ ਮਤਲਬ ਸ਼ੈਂਕ ਉਹ ਕੀਤੀ ਹੋਈ ਸੀ ਕਵਰ ਟੁੱਟਣ ਤੋਂ। ਇਹ ਪਈ ਸੀ ਕਾਫੀ ਦੇਰ ਦੀ, ਮੈਂ ਹਜੇ ਸੋਚਦੀ ਸੀ, ਮੈਂ ਕਿਹਾ ਵੀ ਇਹਦੇ ਵਿੱਚ ਕੁਛ ਲਗਾਵਾਂਗੇ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਇਹਦੇ ਵਿੱਚ ਵੀ ਦੁਪਹਿਰ ਖਿੜੀ ਲਾਵਾਂਗੇ। ਫਿਰ ਇਹ ਮਿਰਚਾਂ ਦੇ ਬੂਟੇ ਲਾਤੇ ਸੀ ਉਹਦੇ ਵਿੱਚ। ਚਲੋ ਇਹ ਤਾਂ ਐਂ ਆ ਵੀ ਇਹਨਾਂ ਨੇ ਵੱਡੇ ਹੋ ਜਾਣਾ। ਮੈਂ ਕਿਹਾ ਵੀ ਦੁਪਹਿਰ ਖਿੜੀ ਸੋਹਣੀ ਲੱਗਦੀ ਆ ਵੀ ਫੁੱਲ ਜਦੋਂ ਖਿਲਦੇ ਨੇ ਹੈ ਨਾ ਰੰਗ ਬਿਰੰਗੇ ਜਿਹੇ। ਫਿਰ ਉਸ ਤੋਂ ਬਾਅਦ ਬਣਾਏ ਫੁਲਕੇ। ਜੇ ਨਾ ਮਤਲਬ ਕਹਿ ਵੀ ਦਿਓ ਵੀ ਚਲੋ ਹੈ ਨਾ ਮੈਂ ਬਣਾਉਂਦੀ ਹਾਂ ਫੁਲਕੇ, ਤੁਸੀਂ ਨਾਲ ਦੀ ਨਾਲ ਖਾ ਲਓ ਗਰਮ ਗਰਮ, ਤਾਂ ਸਾਰੇ ਹੀ ਕਹਿਣਗੇ ਨਹੀਂ ਚਲ ਕੋਈ ਨਾ ਤੂੰ ਬਣਾ ਲਾ ਅਤੇ ਆਪਾਂ ਸਾਰੇ ਇਕੱਠੇ ਹੀ ਖਾਂਦੇ ਹਾਂ ਹੈ ਨਾ। ਪਰ ਇਹ ਚੀਜ਼ ਆਪਦੇ ਮਨ ਨੂੰ ਵਧੀਆ ਵੀ ਲੱਗਦੀ ਹੁੰਦੀ ਆ ਹੈ ਨਾ। ਜਿਵੇਂ ਹੁਣ ਸਾਰੇ ਹੀ ਚੱਲ ਇੱਕ ਜਣਾ ਬਣਾਉਂਦਾ ਹੈ ਨਾ, ਵੀ ਸਾਰੇ ਖਾਣ ਲੱਗ ਗਏ, ਫਿਰ ਇਹ ਹੁੰਦਾ ਵੀ ਬੰਦਾ ਜਿਹੜਾ ਬਣਾਉਂਦਾ ਉਹ ਇਕੱਲਾ ਰਹਿ ਜਾਂਦਾ ਖਾਣਾ। ਜਦੋਂ ਸਾਰਿਆਂ ਨੇ ਇਕੱਠੇ ਖਾਣੀ ਆ, ਫਿਰ ਆਪਦੇ ਮਨ ਨੂੰ ਵੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ ਹੈ ਨਾ, ਵੀ ਇੰਨਾ ਪਿਆਰ ਅਤੇ ਜਦੋਂ ਸਤਿਕਾਰ ਮਿਲਦਾ ਹੈ ਨਾ। ਕਹਿੰਦੇ ਹੁੰਦੇ ਨੇ ਵੀ ਆਪਦਿਆਂ ਤੋਂ ਹੀ ਇਹ ਉਮੀਦਾਂ ਲਾਈਆਂ ਜਾਂਦੀਆਂ ਨੇ ਹੈ ਨਾ। ਜੇ ਆਪਦੇ ਹੀ ਨਹੀਂ ਕਰਨਗੇ ਤਾਂ ਹੋਰ ਕੋਈ ਕੌਣ ਕਰੂਗਾ? ਚਲੋ ਫਿਰ ਸਾਰਿਆਂ ਨੇ ਬੈਠ ਕੇ ਖਾਧੀ ਰੋਟੀ ਰਲ ਕੇ। ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਸਾਰੇ ਆਪਦੀ ਆਪਦੀ ਡਿਊਟੀ ਤੋਂ ਆਉਣ ਵਾਲੇ ਹੁੰਦੇ ਨੇ, ਮੇਰੇ ਕੋਲ ਹੁੰਦੀਆਂ ਨੇ ਘਰ ਦੀਆਂ। ਮੈਂ ਕਿਹਾ ਵੀ ਚਲੋ ਸਾਰੇ ਬੈਠ ਕੇ ਫਿਰ ਆਏ ਹੋ ਜਾਂਦਾ, ਚਲੋ ਹੈ ਨਾ ਇੱਕ ਟਾਈਮ ਹੁੰਦਾ ਏ। ਜਿਵੇਂ ਹੁਣ ਸਵੇਰੇ ਸਾਰਿਆਂ ਕੋਲ ਭੱਜ ਨੱਠ ਜਿਹੀ ਹੁੰਦੀ ਆ ਹੈ ਨਾ, ਵੀ ਸਭ ਨੇ ਆਪਦਾ ਆਪਦਾ ਜਾਣਾ ਹੁੰਦਾ। ਇਹ ਟਾਈਮ ਇੱਕ ਫਰੀ ਜਿਹਾ ਟਾਈਮ ਹੁੰਦਾ ਏ ਵੀ ਕਿਸੇ ਨੂੰ ਕੋਈ ਕਾਹਲੀ ਨਹੀਂ ਹੁੰਦੀ, ਕੋਈ ਜਲਦਬਾਜ਼ੀ ਨਹੀਂ ਹੈਗੀ ਕਿਸੇ ਚੀਜ਼ 'ਚ ਹੈ ਨਾ। ਚਲੋ ਆਰਾਮ ਨਾਲ ਬੈਠ ਕੇ ਸਾਰੇ ਰੋਟੀ ਪਾਣੀ ਖਾ ਕੇ ਆਪਦੀ ਗੱਲਬਾਤ ਕਰਕੇ ਹੈ ਨਾ, ਵਧੀਆ ਲੱਗਦਾ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਨਾ। ਉਸ ਤੋਂ ਬਾਅਦ ਫਿਰ ਆਪਾਂ ਭਾਂਡੇ ਚੱਕ ਕੇ ਕਿਚਨ ਸਮੇਟ ਕੇ ਸਾਰੇ, ਫਿਰ ਮੈਂ ਕਿਹਾ ਵੀ ਚਲੋ ਕੱਪੜਿਆਂ ਦੀਆਂ ਤੈਹਾਂ ਲਗਾ ਕੇ ਵੀ ਇਹਨਾਂ ਨੂੰ ਵੀ ਸਾਂਭ ਦੇਵਾਂ, ਕਿਉਂਕਿ ਕੱਪੜੇ ਲਾਹ ਕੇ ਰੱਖ ਲਏ ਸੀਗੇ, ਮਤਲਬ ਤੈਹਾਂ ਲਗਾਉਣ ਤੋਂ ਹਜੇ ਰਹਿੰਦੀਆਂ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਰੋਟੀ ਖਾ ਕੇ ਬਾਅਦ ਵਿੱਚ ਸਮੇਟੂੰ, ਕਿਉਂਕਿ ਸਵੇਰ ਨੂੰ ਫਿਰ ਇਹ ਸੀ ਵੀ ਜ਼ਿਆਦਾ ਕੰਮ ਹੋ ਜਾਂਦੇ ਨੇ, ਫਿਰ ਔਖਾ ਲੱਗਦਾ ਏ। ਇੱਥੇ ਹੀ ਕਰਦੇ ਹਾਂ ਜੀ ਆਪਾਂ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਕਰੋ। Okay, bye.